ਜਾਗਾਂਗੇ, ਜਗਾਵਾਂਗੇ,
ਵਾਤਾਵਰਨ ਬਚਾਵਾਂਗੇ।
ਜਾਗਾਂਗੇ, ਜਗਾਵਾਂਗੇ,
ਵਾਤਾਵਰਨ ਬਚਾਵਾਂਗੇ।
ਗੁਰੂ ਹਰਰਾਏਪੁਰ ਦੇ ਅੰਦਰ ਇੱਥੇ ਗੁਰਦੁਆਰਾ ਜੰਡਸਰ ਵਿਖੇ ਅੱਜ ਉਚੇਚਾ ਤੌਰ ਦੇ ਉੱਤੇ ਚਾਰ ਏਕੜਾਂ ਦੇ ਵਿੱਚ ਗੁਰੂ ਕਾ ਬਾਗ ਲਾਉਣ ਵਾਸਤੇ ਇੱਕ ਵੱਡੇ ਪੱਧਰ ਦੇ ਉੱਤੇ ਸਮਾਗਮ ਵੀ ਕਰਵਾਇਆ ਗਿਆ ਤੇ ਰੂਪਰੇਖਾ ਵੀ ਉਲੀਕੀ ਗਈ। khalsaaid ਸੰਸਥਾ ਜਿਹੜੀ ਸਾਡੀ ਹੈ, ਉਹਦੇ ਕੋਲੋਂ ਸਹਿਯੋਗ ਮੰਗ ਕੇ ਜਿਹੜਾ ਕਾਰਜ ਕੀਤਾ ਜਾ ਰਿਹਾ।
ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਪ੍ਰਜਾਤੀਆਂ ਨੇ, ਛੋਟੀਆਂ ਤੋਂ ਲੈ ਕੇ ਬਹੇੜੇ ਤੱਕ ਦੀਆਂ ਵੱਡੀਆਂ ਨੇ, ਉਹ ਆਪਾਂ ਸਾਰੀਆਂ ਇੱਥੇ ਲਾਉਣੀਆਂ ਨੇ। ਉਹਦੇ ਦੋ ਤਿੰਨ ਮਕਸਦ ਨੇ। ਇੱਕ ਤਾਂ ਇਹ ਕਿ ਜਿਵੇਂ ਅਸੀਂ ਸਾਰੇ ਐਲੋਪੈਥੀ 'ਤੇ ਆ ਗਏ ਹਾਂ ਤੇ ਬਟ ਜਿਹੜਾ ਸਾਡਾ ਰੱਬ ਨੇ ਇਸ ਧਰਤੀ 'ਚ ਮਨੁੱਖੀ ਰੋਗਾਂ ਦਾ ਇਲਾਜ ਖੁਦ ਦਿੱਤਾ ਹੋਇਆ।
ਇਹ ਜਿਹੜਾ ਕਾਰਜ ਹੈ, ਜਿਹੜਾ ਗੁਰ khalsaaid ਵੱਲੋਂ ਬਾਇਓਡਾਇਵਰਸਿਟੀ ਪ੍ਰੋਜੈਕਟ ਇੱਕ ਕੁਝ ਸਾਲ ਪਹਿਲਾਂ ਸ਼ੁਰੂ ਕੀਤਾ ਗਿਆ ਸੀ, ਜਿਹਦੇ 'ਚ ਪੰਜਾਬ ਵਿੱਚ ਬਾਬੇ ਨਾਨਕ ਦੀ ਝਿੜੀ ਨਾਮ ਦੇ ਥੱਲੇ ਜਿਹੜਾ ਪ੍ਰੋਜੈਕਟ ਚੱਲਿਆ, ਜਿਹਦੇ 'ਚ ਤਿੰਨ ਝਿੜੀਆਂ ਲੱਗ ਚੁੱਕੀਆਂ ਨੇ, ਜੋ ਕਿ ਇਲਾਕੇ ਦੇ ਮੂਲ ਦਰਖਤਾਂ ਨੂੰ ਲੈ ਕੇ, ਖਾਸ ਕਰ ਪੰਜਾਬ ਦੇ ਮੂਲ ਦਰਖਤਾਂ ਨੂੰ ਲੈ ਕੇ ਸ਼ੁਰੂ ਕੀਤੀਆਂ ਗਈਆਂ ਸਨ।
ਇਹ ਸਾਨੂੰ ਇਸ ਤਰ੍ਹਾਂ ਕਰਨ ਦੀ ਲੋੜ ਕਿਉਂ ਪਈ? ਜੇ ਅਸੀਂ ਨਿਰੰਤਰ ਕੁਦਰਤ ਪੱਖੀ ਰਹਿੰਦੇ ਜਾਂ ਵਾਹਿਗੁਰੂ ਨਾਲ ਸਾਡਾ ਸੰਬੰਧ ਬਣਿਆ ਰਹਿੰਦਾ ਜਾਂ ਜੋ ਗਿਆਨ ਗੁਰਬਾਣੀ ਦਿੰਦੀ ਹੈ, ਤਾਂ ਕਦੀ ਇਹ ਨੌਬਤ ਜਿਹੜੀ ਅੱਜ ਸਾਡੇ ਸਾਹਮਣੇ ਆਈ ਹੋਈ ਹੈ, ਇਹਨੇ ਕਦੀ ਆਉਣਾ ਨਹੀਂ ਸੀ।
ਜਿਵੇਂ ਕਿ ਸੱਤਵੇਂ ਪਾਤਸ਼ਾਹ ਮਹਾਰਾਜ ਨੇ ਬਵੰਜਾ ਬਾਗ ਲਵਾਏ ਸਨ ਆਪਣੇ ਜੀਵਨ ਕਾਲ ਦੇ ਵਿੱਚ ਅਤੇ ਮੈਡੀਸਿਨਲ ਟਰੀਜ਼ ਨੂੰ ਬਹੁਤ ਪ੍ਰਮੋਟ ਕੀਤਾ ਸੀ, ਦਵਾਖਾਨਿਆਂ ਨੂੰ ਜਿਹੜੇ ਹੈਗੇ ਆ ਨੈਚੁਰੋਪੈਥੀ ਆਯੁਰਵੈਦਿਕ ਦਵਾਖਾਨਿਆਂ ਨੂੰ ਪ੍ਰਮੋਟ ਕੀਤਾ ਸੀਗਾ। ਹੁਣ ਉਹ ਚੀਜ਼ਾਂ ਬਹੁਤ ਘੱਟ ਗਈਆਂ ਨੇ।
ਫਿਰ ਨਾਲ ਹੀ ਇੱਥੇ ਹੋਸਪਿਟਲ ਦਾ ਇਹਨਾਂ ਨੇ ਕੰਸੈਪਟ ਦੇ ਰਹੇ ਆ ਆਯੁਰਵੈਦਿਕ ਹੋਸਪਿਟਲ ਦਾ, ਵੀ ਉਹ ਡਾਕਟਰ ਵੀ ਹੋਇਆ ਕਰਨਗੇ, ਤਾਂ ਜੋ ਉੱਥੋਂ ਜੜੀ ਬੂਟੀਆਂ, ਜੇ ਮੰਨ ਲਓ ਕਿਸੇ ਡਾਕਟਰ ਨੇ ਰਿਕਮੈਂਡ ਕੀਤਾ ਕਿ ਵੀ ਹਾਰ ਸ਼ਿੰਗਾਰ ਦੇ ਪੱਤੇ ਖਾਣੇ ਚਾਹੀਦੇ ਆ, ਤਾਂ ਬੰਦਾ ਲੱਭਦਾ ਵੀ ਹਾਰ ਸ਼ਿੰਗਾਰ ਹੈ ਕਿੱਥੇ ਆ, ਤਾਂ ਉਹ ਉਹ ਫਿਰ ਇੱਥੇ ਹੀ ਸਾਰੇ ਬੂਟੇ ਵੀ ਮੌਜੂਦ ਹੋਣਗੇ।
ਕਿ khalsaaid ਦਾ ਜਿਹੜਾ ਸਹਾਰਾ ਹੈ, ਇਹ ਮੈਨੂੰ ਜਾਪਦਾ ਹੈ ਕਿ ਇੱਕ ਹੌਸਲਾ ਦੇਣ ਦੇ ਲਈ ਵੀ ਇਹ ਬਹੁਤ ਵੱਡਾ ਸਹਾਇਕ ਹੋਏਗਾ। ਇੱਥੋਂ ਹੋਰ ਸਾਡੀਆਂ ਪੰਚਾਇਤਾਂ ਨੂੰ, ਸਾਡੇ ਸਪੋਰਟਸ ਕਲੱਬਾਂ ਨੂੰ ਜਾਂ ਹੋਰ ਸਾਡੀਆਂ ਜਿੰਨੀਆਂ ਵੀ ਸਭਾਵਾਂ ਨੇ, ਉਹਨਾਂ ਨੂੰ ਬਲ ਮਿਲੇਗਾ।
ਉਸ ਤੋਂ ਬਾਅਦ ਜਿਹੜਾ ਹੁਣ ਇਸ ਬਾਗ ਨੂੰ ਤਿਆਰ ਕੀਤਾ ਜਾਣਾ, ਉਹ khalsaaid ਨੇ ਕਰਨਾ। ਕੱਲ੍ਹ ਨੂੰ ਜਦੋਂ ਬੂਟੇ ਤਿਆਰ ਹੋ ਜਾਂਦੇ ਆ, ਫਿਰ ਆਪਾਂ ਕੋਈ ਲਿਟਰੇਚਰ ਛਪਾਉਣਾ, ਬੰਦਾ ਆਇਆ ਉਹਨੂੰ ਪਤਾ ਲੱਗੇ ਕਿਹੜੀਆਂ ਕਿਸਮਾਂ ਨੇ, ਬੂਟਿਆਂ ਦੀ ਜਾਣ ਪਛਾਣ ਕੀ ਆ, ਉਹ ਬੂਟਿਆਂ ਦੇ ਨਾਂ ਕੀ ਆ, ਉਹਦਾ ਗਿਆਨ ਅੱਗੇ ਪਹੁੰਚਾਉਣ ਦੇ ਵਿੱਚ khalsaaid ਦਾ ਰੋਲ ਰਹਿਣਾ।